ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਜੀ, ਵੱਜ ਗਏ ਨੇਗੇ ਸਵੇਰੇ 8:30 ਦਾ ਟਾਈਮ ਹੋ ਗਿਆ ਤੇ ਆਪਾਂ ਜਾਣਾ ਜੀ ਰੱਖੜੀ ਬੰਨ੍ਹਣ। 9 ਤਰੀਕ ਅੱਜ। ਤੇ ਆਪਾਂ ਅੱਗੇ ਤਾਂ ਹਰ ਸਾਲ ਆਪਾਂ ਸ਼ਾਮ ਨੂੰ ਚਲੇ ਜਾਂਦੇ ਹੁੰਦੇ ਹੈਗੇ ਇੱਕ ਦਿਨ ਪਹਿਲਾਂ, ਪਰ ਇਸ ਵਾਰ ਨਾ ਲੈਂਟਰ 'ਤੇ ਚਲੇ ਗਏ ਕੱਲ੍ਹ। ਲੈਂਟਰ ਵਾਲਾ ਵਲੌਗ ਸ਼ੇਅਰ ਨਹੀਂ ਕੀਤਾ ਗਿਆ, ਵੀਡੀਓ ਐਡੀਟਿੰਗ ਕਰਨ ਵਾਲੀ ਪਈ ਹੈਗੀ, ਉਹ ਬਾਅਦ ਵਿੱਚ ਕਰਾਂਗੇ ਆਪਾਂ। ਤੇ ਪਰਸੋਂ ਲੈਂਟਰ ਚਲੇ ਗਏ ਤੇ ਉਸ ਤੋਂ ਇੱਕ ਦਿਨ ਹਟ ਕੇ ਪਹਿਲਾਂ ਚੌਥੇ ਆਪਾਂ ਤੀਆਂ ਦੇ ਚਲੇ ਗਏ। 2 ਦਿਨ 3 ਦਿਨ ਹੋ ਗਏ ਪਿੰਡ ਲਗਾਤਾਰ ਜਾਂਦੇ ਨੇ ਆਪਾਂ ਨੂੰ। ਰਾਤ ਤਾਂ ਰਹਿ ਨਹੀਂ ਜਾਂਦਾ ਨਾ, ਸ਼ਾਮ ਨੂੰ ਆ ਜਾਂਦੇ। ਹੁਣ ਦੇਖਾਂਗੇ ਜੇ ਰਾਤ ਲਾ ਕੇ ਆਵਾਂਗੇ ਆਪਾਂ। ਤੇ ਪਹਿਲਾਂ ਹੁਣ ਬੁਟੀਕ ਦੇ ਕਸਟਮਰ ਸੀ, ਮੈਂ ਬੁਟੀਕ ਦੇ ਵਿੱਚ ਹੀ ਬੈਠੀ ਹੈਗੀ। ਤੇ ਬੁਟੀਕ ਦੇ ਵਿੱਚ ਕਸਟਮਰ ਸੀਗਾ ਰੱਖੜੀ ਕਰਕੇ ਤਾਂ ਮੈਨੂੰ ਜਾਏ ਬੜਾ ਸਰਦਾ ਗਾ। ਤੇ ਨਾਲ ਇੱਥੇ ਵੀ ਕੰਮ ਬਹੁਤ ਆ ਜੀ ਬੁਟੀਕ 'ਤੇ, ਕਿਉਂਕਿ ਭੈਣਾਂ ਸੂਟ ਲੈਣ ਆਉਂਦੀਆਂ ਨੇਗੀਆਂ। ਬਾਕੀ ਤਾਂ ਜਿਹਨਾਂ ਨੂੰ ਪਤਾ ਵੀ ਇਹਨਾਂ ਜਾਣਾ ਹੁੰਦਾ ਅਗਲੇ ਨੇ ਵੀ ਇੱਕ ਦਿਨ ਪਹਿਲਾਂ ਹੀ ਲੈ ਜਾਂਦੇ ਨੇ। ਇੱਕ ਦੋ ਕਸਟਮਰ ਜਿਹੜੇ ਰਾਤ ਵੀ ਲੈ ਗਏ ਸੀ ਕਾਫੀ ਹਨੇਰੇ, ਜਿਹੜੇ ਪਿੰਡ ਵਾਲੇ ਗਾਹਕ ਹੁੰਦੇ ਨੇ ਆਪਣੇ, ਜਿਹੜੇ ਆਪਣੇ ਔਨਲਾਈਨ ਆਰਡਰ ਪਾਰਸਲ ਸੀ ਆਪਣੇ ਕਈ ਦਿਨ ਹੋ ਗਏ ਭੇਜ ਦਿੱਤੇ ਨੇਗੇ। ਰੱਖੜੀ ਵਾਲੇ 15 15 ਪਹਿਲਾਂ ਹੀ ਮੰਗਾ ਲੈਂਦੇ ਨੇ ਭੈਣਾਂ, ਨੇ ਔਨਲਾਈਨ ਮੰਗਵਾਉਣੇ ਹੁੰਦੇ ਨੇਗੇ, ਕਿਉਂਕਿ ਫਿਰ ਟਾਈਮ 'ਤੇ ਪਾਰਸਲ ਪਹੁੰਚੇ 4-5 ਦਿਨ ਲੱਗ ਜਾਂਦੇ ਨੇਗੇ। ਜਿਵੇਂ ਹਰਿਆਣਾ, ਰਾਜਸਥਾਨ, ਹਰਿਆਣੇ ਦੇ ਆਪਣੇ ਆਰਡਰ ਸੀ ਸੂਟਾਂ ਦੇ, ਉਹ ਆਪਣੇ 5-6 ਦਿਨ ਹੋ ਗਏ ਪਾਰਸਲ ਆਪਣੇ ਪਹੁੰਚ ਗਏ ਨੇਗੇ। ਤੇ ਭੈਣਾਂ ਦੇ ਮੈਸੇਜ ਆ ਗਏ ਵੀ ਸਾਡੇ ਕੋਲ ਪਾਰਸਲ ਸਾਨੂੰ ਮਿਲ ਗਏ ਨੇ। ਹੁਣ ਆਪਾਂ ਪੁੱਛਦੇ ਨੇ ਹਰ ਕੋਈ ਕਸਟਮਰ ਨੂੰ ਸਾਡੇ ਕੋਲ ਪਾਰਸਲ ਪਹੁੰਚ ਗਿਆ ਜਾਂ ਨਾ ਪਹੁੰਚ ਗਿਆ। ਤੇ ਬਸ ਫਿਰ ਮੈਨੂੰ ਵੀ ਟੈਨਸ਼ਨ ਹੁੰਦੀ ਹੈਗੀ ਇਹਨਾਂ ਨੇ ਪਾਰਸਲ ਪਹੁੰਚਦਾ ਨਹੀਂਗਾ। ਤੇ ਉਹ ਸਾਡੇ ਪਾਰਸਲ ਪਹੁੰਚ ਗਿਆ, ਸੂਟ ਤੁਹਾਡੇ ਬਹੁਤ ਸੋਹਣੇ ਨੇਗੇ। ਤੇ ਆਪਣੇ ਬੁਟੀਕ ਵਿੱਚ ਪੂਰਾ ਖਲਾਰਾ ਪਿਆ, ਤੁਹਾਨੂੰ ਦਿਖਾਵਾਂ। ਸਾਰੇ ਪਾਸੇ ਸੂਟ ਹੀ ਸੂਟ ਪਏ ਨੇ। ਟੀ ਸ਼ਰਟ ਵਾਲੇ ਸੂਟ ਸਾਰੇ ਸੇਲ ਹੋ ਗਏ ਨੇ ਆਪਣੇ, ਇੱਕੋ ਸੂਟ ਰਹਿ ਗਏ ਨੇਗੇ। ਸਾਰੇ ਸੂਟ ਨੀਚੇ ਫਰਸ਼ 'ਤੇ ਆ ਗਏ ਨੇ, ਕਿਉਂਕਿ ਸਾਰੇ ਖਲਾਰਾ ਪਿਆ ਪਿਆ ਕੱਪੜਿਆਂ ਦਾ ਸਾਰੇ। ਹੁਣ ਮੈਂ ਦੇਖਦੇ ਟਾਈਮ ਲੱਗਾ 10-15 ਕੁ ਮਿੰਟ ਲਾ ਦਿੰਦੀ ਹਾਂ, ਉਹ ਸਾਰੇ ਕਾਊਂਟਰ 'ਤੇ ਲਾ ਦਿੰਦੇ ਹਾਂ। ਜੇ ਮੇਰੇ ਬਾਅਦ ਵਿੱਚ ਕਸਟਮਰ ਆ ਗਏ ਤਾਂ ਆਪਣੇ ਭੈਣ ਇੱਕ ਹੈਗੀ, ਉਹਨੂੰ ਸਾਰੇ ਰੇਟਾਂ ਦਾ ਪਤਾ ਹੁੰਦਾ ਆਪਣੇ ਦਾ ਵੀ ਕਿਹੜੇ ਸੂਟ ਕਿਹੜੇ ਰੇਟ 'ਚ ਸੇਲ ਕਰਨੇ ਨੇ, ਜਾਂ ਮੈਨੂੰ ਫੋਨ ਕਰਕੇ ਪੁੱਛ ਲੈਂਦੀ ਹੁੰਦੀ ਵੀ ਨਾ ਵੀ ਕਿੰਨੇ ਰੇਟ ਵਾਲੇ ਨੇਗੇ, ਤੇ ਉਹ ਫਿਰ ਸੇਲ ਕਰ ਦੂਗੀ ਆਪਣੇ। ਇੰਨੇ ਕੁ ਚੱਲ ਆਪਾਂ ਨੂੰ ਹੈਲਪ ਹੋ ਜਾਂਦੀ ਹੈਗੀ। ਲਓ ਜੀ, ਹੁਣ ਆਪਾਂ ਹੋਈਏ ਤਿਆਰ ਤੇ ਬਸ ਉੱਥੇ ਜਾ ਕੇ ਫਿਰ ਬਹੁਤ ਜ਼ਿਆਦਾ ਬਿਜ਼ੀ ਹੋਵਾਂਗੇ, ਕਿਉਂਕਿ ਰੱਖੜੀ ਬੰਨ੍ਹਣ ਦੇ ਨਾਲ ਆਪਣੇ ਕੰਮ ਵੀ ਬਹੁਤ ਹੁੰਦਾ ਸੀ ਦੁਕਾਨ 'ਤੇ ਨਾ। ਆਪਣਾ ਬੜੇ ਭਰਾ ਦਾ ਹੋਟਲ ਹੈਗਾ ਤੇ ਕਈ ਜਿਹੜੇ ਭੈਣ ਭਰਾ ਪੁਰਾਣੇ ਜੁੜੇ ਨੇ, ਉਹਨਾਂ ਨੂੰ ਪਤਾ ਹੀ ਹੈਗਾ ਤੇ ਬਹੁਤ ਕੰਮ ਹੁੰਦਾ, ਰੋਟੀ ਟੁੱਕ ਬਣਾਉਣਾ ਹੁੰਦਾ, ਤਾਂ ਹੀ ਇਸ ਕਰਕੇ ਅਸੀਂ ਜਲਦੀ ਆ ਰਹੇ ਬਸ। ਤੇ ਸਾਰੇ ਕੰਮ ਆਪਣੇ ਨਿਬੇੜ ਦਿੱਤੇ ਨੇ, ਬਸ ਹੁਣ ਤਿਆਰ ਹੋਣਾ ਗਾ, ਤਿਆਰ ਹੋ ਲਈਏ ਬਸ ਤੇ ਨਹਾ ਨੂਹ ਲਈਏ ਬਸ, ਨਹਾ ਕੇ ਜਲਦੀ ਨੇ 9:30 ਵਜੇ ਆਪਾਂ ਤੁਰ ਪਈਏ। ਤੇ ਚਲੋ ਥੋੜ੍ਹੀ ਬਹੁਤੀ ਹੈਲਪ ਹੋ ਜਾਊ ਉਹਨਾਂ ਨੂੰ ਵੀ ਨਾ। ਰੋਟੀ 11 11 ਵਜੇ ਰੋਟੀ ਖਾਣਗੇ ਉਹ, ਉਦੋਂ ਆਪਾਂ ਪਹੁੰਚ ਜਾਂਗੇ। ਜੇ ਕੋਈ ਨੂੰ ਹੈਲਪ ਮਿਲ ਗਈ ਭੈਣ ਕੋਈ, ਫਿਰ ਤਾਂ ਰੋਟੀ ਬਣਾ ਲੈਣਗੇ, ਨਹੀਂ ਫਿਰ ਨਾਲ ਹੈਲਪ ਲਾ ਕੇ ਕਰਕੇ ਥੋੜ੍ਹੀ ਬਹੁਤੀ ਆਪਾਂ ਰੋਟੀ ਜਿਹੜੀ ਦੁਕਾਨ ਤੇ ਜਾਊਗੀ, ਕਿਉਂਕਿ ਅੱਜ ਪਰਵਾਨ ਵੀ ਘਰੇ ਆ, ਫਿਰ ਪਰਵਾਨ ਕੰਮ ਨਹੀਂ ਕਰਨ ਦਿੰਦਾ ਹੈਗਾ। ਤੇ ਇੱਕ ਜਣਾ ਤਾਂ ਉਹ 'ਤੇ ਰਹਿੰਦਾ ਗਾ, ਦੋ ਤਿੰਨ ਜਣੇ ਦਾ ਕੰਮ ਹੁੰਦਾ, ਰੋਟੀ ਰੂਟੀ ਬਣਾਉਣੀ, ਬੰਨ੍ਹਣੀ, ਕਾਫੀ ਕੰਮ ਹੋ ਜਾਂਦਾ। 12-13 ਬੰਦੇ ਰੋਟੀ ਆਪਣੀ ਦੁਕਾਨ ਤੇ ਜਾਊਗੀ, ਕਾਫੀ ਕੰਮ ਹੋ ਜਾਂਦਾ ਗਾ। ਵਾਹਿਗੁਰੂ ਕਿਰਪਾ ਨਾਲ ਕੰਮ ਬਹੁਤ ਜ਼ਿਆਦਾ ਹੁੰਦਾ ਦੁਕਾਨ ਤੇ, ਤੇ ਕਸਟਮਰ ਬਹੁਤ ਹੁੰਦਾ ਗਾ, ਇਸ ਕਰਕੇ ਸਾਰੇ ਜਣੇ ਬਿਜੀ ਹੁੰਦੇ ਨੇ। ਫਿਰ ਆਪਾਂ ਵੀ ਜਾ ਕੇ ਨਾ ਹੈਲਪ ਕਰਵਾਉਣੀ ਪੈਂਦੀ ਜਿੰਨੀ ਕੁ ਹੋ ਸਕੇ ਭੈਣ ਭਾਈ ਨਾਲ। ਤੇ ਰੱਖੜੀ ਬੰਨ੍ਹਣ ਦਾ ਮੈਨੂੰ ਪਤਾ ਬਸ ਟਾਈਮ ਇੱਧਰ ਮੈਨੂੰ 5 ਵਜੇ ਲੱਗੇ ਜਾਂ 4 ਵਜੇ ਲੱਗੇ, ਜਦੋਂ ਕਸਟਮਰ ਘੱਟ ਗਿਆ, ਕਿਉਂਕਿ ਮੈਂ ਇੱਕ ਦਿਨ ਪਹਿਲਾਂ ਚਲੀ ਜਾਂਦੀ, ਫਿਰ ਤਾਂ ਰੱਖੜੀ ਨਾ ਸਵੇਰੇ ਬਣਾ ਕੇ ਲੈ ਜਾਂਦਾ ਵੀਰਾ। ਜਦੋਂ ਫਿਰ ਮੈਂ ਉਸ ਦਿਨ ਹੀ ਜਾਵਾਂ, ਫਿਰ ਤਾਂ ਮੈਂ ਤਾਂ ਸ਼ਾਮ ਨੂੰ 3-4 ਵਜੇ ਬੰਨ੍ਹੀ ਜਾਂਦੀ ਹੁੰਦੀ ਆ। ਪਰ ਮੈਂ ਨਹੀਂ ਕਦੇ ਕਰਿਆ, ਇੰਨੇ ਟਾਈਮ ਲੱਗਾ ਤਾਂ ਮੈਂ ਕੱਲ੍ਹ ਨੂੰ ਰਹੂੰ, ਕੱਲ੍ਹ ਨੂੰ ਬੰਨ੍ਹਦਾ। ਕੋਈ ਉਹ ਨਹੀਂ ਹੁੰਦਾ ਨਾ, ਕੋਈ ਬਣੇ ਕਦੇ ਵਹਿਮ ਭਰਮ ਨਹੀਂ ਕਰਿਆ। ਤੇ ਕੁਲਵੀਰ ਦਾ ਫੋਨ ਵੀ ਆ ਗਿਆ ਸੀ ਬਾਹਰੋਂ, ਕਹਿੰਦੀ ਮੇਰੀ ਰੱਖੜੀ ਵੀ ਬੰਨ੍ਹੀ ਹੈ ਨਾ। ਹੁੰਦਾ ਉਹਨੇ ਬਹੁਤ ਜ਼ਿਆਦਾ ਕਰਦੀ ਆ ਫਿਰ ਜਦੋਂ ਰੱਖੜੀ ਦਾ ਤਿਉਹਾਰ ਹੁੰਦਾ ਗਾ। ਤੇ ਲਓ ਜੀ, ਆਪਾਂ ਪਹੁੰਚ ਗਏ ਆਂਗੇ ਪਿੰਡ। ਰਿਪਨ ਜੋਤ ਲੱਗ ਰਿਹਾ ਰੱਖੜੀ ਬੰਨ੍ਹਣ ਤੇ ਸਾਨੂੰ ਛੱਡਿਆ ਸੀ ਨਾ, ਫਿਰ ਬੰਦੇ ਘੱਟ ਸੀ ਉੱਥੇ, ਹੈ ਨਹੀਂ ਸੀ ਨੇ, ਇਸ ਕਰਕੇ ਇਹਨਾਂ ਨੇ ਫਿਰ ਦੁਕਾਨ 'ਤੇ ਹੀ ਰਹਿਣਾ ਪਊਗਾ 5-6 ਵਜੇ ਤੱਕ। ਫਿਰ ਸ਼ਾਮ ਨੂੰ 5 ਕੁ ਵਜੇ ਚਲੇ ਜਾਣਗੇ ਪਸ਼ੂਆਂ ਟਾਈਮ 'ਤੇ। ਫਿਰ ਸਾਨੂੰ ਗੱਡੀ ਛੱਡਣ ਆ ਗਈ, ਪਰ ਸਾਡੀ ਸਲਾਹ ਸੀ ਅਸੀਂ ਮਹਿਲਾ ਚੌਂਕ ਤੋਂ ਬੱਸ ਵਿੱਚ ਚੜ੍ਹ ਜਾਂਗੇ ਚੱਲਣਾ ਵੀ ਇਹਨਾਂ ਨੂੰ ਕਾਹਨੂੰ ਖੇਚਲ ਕਰਨੀ, ਫਿਰ ਆ ਕੇ ਵੀ ਖੇਤ ਵੀ ਜਾਣ ਦਾ ਕੰਮ ਜ਼ਿਆਦਾ ਹੋ ਜਾਂਦਾ ਗਾ। ਤੇ ਪਰ ਸਾਨੂੰ ਸਾਰੇ ਕੰਮ ਟਾਲਣੇ ਪਏ ਹੋਰ, ਫਿਰ ਬੰਦੇ ਘੱਟ ਨੇ ਦੁਕਾਨ 'ਤੇ, ਫਿਰ ਇਹਨਾਂ ਨੂੰ ਰਹਿਣਾ ਪਊਗਾ 5 ਵਜੇ ਤੱਕ ਨਾ। ਪੇਮੈਂਟ ਵਗੈਰਾ ਕੱਟਣੀ ਹੁੰਦੀ ਹੈ ਤੇ ਇੱਕ ਬੰਦਾ ਆਪਣਾ ਪੇਮੈਂਟ ਤੇ ਪੱਕਾ ਰੱਖਿਆ ਹੋਇਆ, ਦੋ ਮੁੰਡੇ ਪਿੱਛੇ ਨੇ ਗੁਰਤੇਜ ਦੇ ਪਿੰਡ ਵਿੱਚ, ਉਹਦੇ ਫਰੈਂਡ ਹੁੰਦੇ ਨੇ ਜਿਹੜੇ, ਉਹ ਹੁੰਦੇ ਨੇ ਹੈਲਪ ਕਰਨ ਵਾਸਤੇ, ਤਿੰਨ ਚਾਰ ਹੁੰਦੇ ਨੇਗੇ। ਲਓ ਜੀ, ਪਰਵਾਨ ਬਹੁਤ ਮੁਸ਼ਕਲ ਦੇ ਨਾਲ ਬੈਠਾ, ਬਹੁਤ ਔਖੀ ਰੱਖੜੀ ਬਣਾਈ ਇਹਨੇ। ਪਿਛਲੀ ਵਾਰ ਵਧੀਆ ਬਣਾ ਲਈ ਸੀ, ਇਸ ਵਾਰ ਤਾਂ ਇਹ ਤੰਗ ਕਰਦਾ, ਬੈਠਦਾ ਨਹੀਂ ਹੈਗਾ। ਜੋਤ ਨੂੰ ਬਹੁਤ ਜ਼ਿਆਦਾ ਹੁੰਦਾ ਚਾਅ ਹੁੰਦਾ ਗਾ, ਉਡੀਕ ਹੁੰਦੀ ਆ ਵੀ ਮੈਂ ਜਾਊਂਗੀ ਨਾਨਕੇ, ਫਿਰ ਪਰਵਾਨ ਦੀ ਰੱਖੜੀ ਬੰਨੂੰਗੀ। ਬਹੁਤ ਜ਼ਿਆਦਾ ਚਾਅ ਹੁੰਦਾ ਇਹਨੂੰ ਰੱਖੜੀ ਬੰਨ੍ਹਣ ਦਾ। ਛੋਟੀਆਂ ਜਿਹੜੀਆਂ ਕੁੜੀਆਂ ਨੂੰ ਹੁੰਦਾ ਨਾ ਚਾਅ ਵੀ ਮੈਂ ਰੱਖੜੀ ਬੰਨਾਂ। ਸੁੱਖ ਨਾਲ ਹੁਣ ਤਾਂ ਵੱਡੀ ਹੋ ਗਈ ਹੈਗੀ, ਬਹੁਤ ਜ਼ਿਆਦਾ ਚਾਅ ਨਾਲ ਰੱਖੜੀ ਬੰਨ੍ਹਦੀ ਹੈਗੀ। ਪਰਵਾਨ ਦੀ ਵੱਧ ਕਰਦੀ, ਕਰਨ ਵੀ ਤਾਂ ਨਹੀਂ ਇੰਨਾ ਮੋਹ ਕਰਦੀ ਹੈ ਜੀ, ਪਰਵਾਨ ਦੀ ਵੱਧ ਕਰਦੀ। ਹੁਣ ਸਾਰੇ ਦੇ ਮੂੰਹ 'ਚ ਬਰਫੀ ਪਾਊਗਾ, ਸਾਡੀ ਪਾਊਗਾ। ਲੈ ਹੁਣ ਆ ਗਈ ਕਰਨਵੀਰ ਦੀ ਵਾਰੀ। ਰੱਖੜੀ ਕਰਨਵੀਰ ਨੇ ਆਪਣੀ ਪਸੰਦ ਦੀ ਲੈ ਕੇ ਆਇਆ ਹੈਗਾ, ਕਹਿੰਦਾ ਮੈਂ ਇਹ ਲੈਣੀ ਹੈਗੀ। ਕਰਨਵੀਰ ਵੀ ਇੱਥੇ ਆ ਕੇ ਬਣਾ ਲੈਂਦਾ ਹੁੰਦਾ ਗਾ, ਇਹ ਫਿਰ ਤਿਆਰ ਹੋਇਆ ਹੁੰਦਾ ਗਾ, ਨਹੀਂ ਸਕੂਲ ਚਲਾ ਜਾਂਦਾ ਨਾ, ਤੇ ਫਿਰ ਇੱਥੇ ਆ ਕੇ ਇਕੱਠਿਆਂ ਦੀ ਬੰਨ੍ਹ ਦਿੰਦੇ ਹੁੰਦੇ ਹੈਗੇ। ਅਸੀਂ ਪਹੁੰਚ ਗਏ ਸੀਗੇ 10:30 ਵਜੇ ਨੂੰ, ਤੁਰਦੇ ਤੁਰਦੇ ਵੀ ਸਾਨੂੰ 10 ਵੱਜ ਗਏ। ਅੱਧੇ ਘੰਟੇ ਦਾ ਰਸਤਾ, ਅੱਧਾ 20-25 ਕੁ ਮਿੰਟਾਂ ਦਾ ਰਸਤਾ ਨਾ। ਅਸੀਂ ਫਰੂਟ ਵਗੈਰਾ ਲੈਣ ਲੱਗ ਬਸ ਰਸਤੇ 'ਚ ਅੱਧਾ ਘੰਟਾ ਹੀ ਲੱਗਦਾ ਜੇ ਰਾਹ 'ਚ ਖੜੀਏ, ਨਹੀਂ ਤਾਂ ਬਸ 20 ਕੁ ਮਿੰਟ ਲੱਗਦੇ ਨੇ ਆਉਣ ਨੂੰ।
ਪਰਿਵਾਰ ਨੇ ਬਹੁਤ ਚਾਅ, ਦੀਦੀ ਆਈ ਹੈ, ਬਹੁਤ ਜ਼ਿਆਦਾ ਇਹਨੂੰ ਐਂ ਹੁੰਦਾ ਵੀ ਜੋਤ ਦੀਦੀ ਆਈ ਹੋਈ ਹੈ। ਰੱਖੜੀ ਬੰਨ੍ਹ ਕੇ ਫਿਰ ਆਪਾਂ ਚੱਲਦੇ ਹਾਂ ਦੁਕਾਨ 'ਤੇ। ਅਤੇ ਵੀਰੇ ਦੇ ਰੱਖੜੀ ਮੈਂ ਉੱਥੇ ਬੰਨੂੰ, ਜੇ ਟਾਈਮ ਹੋਇਆ ਤਾਂ ਬੰਨ੍ਹ ਦੂੰਗੀ, ਹਜੇ ਨਹੀਂ ਫਿਰ 3-4 ਵਜੇ ਸ਼ਾਮ ਨੂੰ ਬੰਨੂਗੀ। ਅਸੀਂ ਹੁਣ 3-4 ਘੰਟੇ ਉੱਥੇ ਹੀ ਲਾਵਾਂਗੇ। ਬਹੁਤ ਜ਼ਿਆਦਾ ਜੀਅ ਲੱਗਦਾ ਨਾ ਦੁਕਾਨ 'ਤੇ ਜਾ ਕੇ, ਇੰਨਾ ਜ਼ਿਆਦਾ ਜੀਅ ਲੱਗਦਾ। ਉੱਥੋਂ ਬਸ ਉੱਠਣ ਨੂੰ ਜੀਅ ਕਰਦਾ, ਨਵੇਂ ਨਵੇਂ ਕਸਟਮਰ ਆਉਂਦੇ ਨੇਗੇ ਬਹੁਤ ਨਾ, ਵਧੀਆ ਲੱਗਦਾ ਜਾ ਕੇ ਉੱਥੇ, ਬਹੁਤ ਜ਼ਿਆਦਾ ਰੌਣਕ ਹੁੰਦੀ ਹੈਗੀ। ਫਿਰ ਅਸੀਂ ਸ਼ਾਮ ਨੂੰ 4-5 ਵਜੇ ਘਰੇ ਆਵਾਂਗੇ, ਰੋਟੀ ਬਣਾਉਣੀ ਹੋਊਗੀ। ਅਤੇ ਇੱਕ ਪਾਸੇ ਅਸੀਂ ਬੈਠ ਥੋੜ੍ਹੀ ਬਹੁਤੀ ਹੈਲਪ ਕਰਵਾਉਣੀ ਹੁੰਦੀ, ਅਸੀਂ ਉਹ ਕਰਵਾ ਦਾਂਗੇ, ਡੱਬੇ ਵਗੈਰਾ ਭਰਨੇ ਹੋਣਗੇ। ਫਿਰ ਅਸੀਂ ਹੁਣ ਰਹਾਂਗੇ ਦੁਕਾਨ 'ਤੇ 5 ਵਜੇ ਤੱਕ। ਬਸ ਕੰਮ ਰੋਟੀ ਆਪਣੇ ਭੇਜ ਦਿੱਤੀ ਹੈਗੀ, ਹੈਲਪਰ ਆ ਗਈ ਸੀ ਭੈਣ, ਚਲੋ ਮੈਨੂੰ ਵੀ ਆ ਕੇ ਨਾ ਸੌਖਾ ਹੋ ਗਿਆ। ਨਹੀਂ ਫਿਰ ਆ ਕੇ ਕੱਪੜੇ ਚੇਂਜ ਕਰਨੇ, ਰੋਟੀ ਬਣਾਉਣੀ, ਫਿਰ ਦੁਬਾਰਾ ਫੇਰ ਤਿਆਰ ਹੋਣਾ, ਐਵੇਂ ਟਾਈਮ ਲੱਗ ਜਾਂਦਾ। ਅਤੇ ਰੋਟੀ ਆਪਣੀ ਦੁਕਾਨ 'ਤੇ ਪਹੁੰਚਾ ਦਿੱਤੀ ਹੈਗੀ। ਖਾਣ ਦਾ ਵਿਚਾਰੇ ਨੂੰ ਟਾਈਮ ਲੱਗੂ, ਪਤਾ ਨਹੀਂ ਕਦੋਂ ਨਾ ਲੱਗੂਗੀ। ਅਤੇ ਗੁਰਤੇਜ ਦਾ ਰੋਟੀ ਨਾ ਸਵੇਰੇ ਜਾਂਦਾ ਦੁਕਾਨ 'ਤੇ, ਫਿਰ ਮੰਮੀ ਨਾਲ ਦੀ ਨਾਲ ਦੀ ਬਣਾ ਕੇ ਦੇ ਦਿੰਦੀ ਵੀ ਤੂੰ ਦੋ ਪਰੌਂਠੇ ਖਾ ਕੇ ਚਲਾ ਜਾ। ਤੇ ਫਿਰ ਸਾਰਾ ਦਿਨ ਖਾਣ ਟਾਈਮ ਲੱਗੇ ਨਾਲ, ਕਈ ਵਾਰ ਤਾਂ ਰੋਟੀ ਖਾਧੀ ਵੀ ਨਹੀਂ ਜਾਂਦੀ ਹੈਗੀ, ਕਿਉਂਕਿ ਜਿਹੜਾ ਮੇਨ ਹੁੰਦਾ ਫਿਰ ਉਹਨੂੰ ਤਾਂ ਐਂ ਹੁੰਦਾ ਵੀ ਕੰਮ ਆਪਣਾ ਇੱਧਰ ਕੋਈ ਗਲਤ ਨਾ ਹੋ ਜੇ ਅਤੇ ਕੰਮ 'ਚ ਕੋਈ ਘਾਟ ਵਾਧ ਨਾ ਹੋਵੇ। ਫਿਰ ਇਸ ਕਰਕੇ ਉਹਨੂੰ ਸਵੇਰੇ ਪਰੌਂਠੇ ਖਵਾ ਕੇ ਭੇਜ ਦਿੰਦੇ ਹਾਂ। ਫਿਰ ਜਦੋਂ ਬਸ ਟਾਈਮ ਲੱਗਦਾ ਰੋਟੀ ਖਾ ਲੈਂਦਾ, ਕਈ ਵਾਰ ਨਹੀਂ ਵੀ ਖਾਧੀ ਜਾਂਦੀ। ਇਸ ਤਰ੍ਹਾਂ ਦਾ ਹੀ ਭੱਜ ਦੌੜ ਹੁੰਦੀ ਹੈਗੀ ਜਦੋਂ ਤਿਉਹਾਰ ਹੁੰਦਾ ਗਾ। ਅਤੇ ਬਾਕੀ ਰੋਟੀ ਆਪਣੀ ਭੇਜ ਦਿੱਤੀ ਹੈਗੀ ਅਤੇ 10-12 ਬੰਦਿਆਂ ਦੀ ਨਾ, ਬਾਕੀ ਫਿਰ ਘੱਟ ਵੱਧ ਹੋਈ ਪਕਾ ਕੇ ਰੱਖ ਦਿੰਦੇ ਚਾਰ ਬੰਦੇ ਦੀ, ਫਿਰ ਘਰੋਂ ਆ ਕੇ ਲੈ ਜਾਣਗੇ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਦੁਕਾਨ 'ਤੇ। ਰੱਖੜੀ ਆਪਣੇ ਬੰਨ੍ਹ ਦਿੱਤੀ ਹੈਗੀ ਅਤੇ ਕਮਲਜੀਤ ਵੀ ਕਹਿੰਦੀ, ਭਾਬੀ ਵੀ ਕਹਿੰਦੀ ਮੈਂ ਵੀ ਦੁਕਾਨ 'ਤੇ ਜਾ ਕੇ ਬਣਾਉਂਗੀ ਰੱਖੜੀ ਨਾ, ਜਦੋਂ ਵੀਰੇ ਦੇ ਬੰਨੂਗੀ ਫਿਰ ਉੱਥੇ ਜਾ ਕੇ ਬੰਨਾਂਗੇ। ਇਹਨਾਂ ਦੋਨੇ ਭਾਈਆਂ ਦੇ ਬੰਨ੍ਹ ਦਿੱਤੀ ਹੈ ਜੋਤ ਨੇ। ਅਤੇ ਹੁਣ ਆਪਾਂ ਚੱਲਦੇ ਹਾਂ ਦੁਕਾਨ 'ਤੇ, ਉੱਥੇ ਜਾ ਕੇ ਮਿਲਦੇ ਸਾਨੂੰ। ਥੋੜ੍ਹੇ ਜਿਹੇ ਕਣੀਆਂ ਪੈਣ ਲੱਗ ਗਈਆਂ ਹਲਕੀਆਂ ਜਿਹੀਆਂ ਨਾ, ਕਣੀਆਂ ਨਾਲ ਸਾਰਾ ਪ੍ਰੋਗਰਾਮ ਖਰਾਬ ਹੋ ਜਾਂਦਾ। ਬਾਹਰ ਆਪਣੇ ਟੈਂਟ ਲੱਗੇ ਹੁੰਦੇ ਨੇਗੇ, ਫਿਰ ਉਹ ਭਿੱਜਣ ਲੱਗ ਜਾਂਦੇ, ਫਿਰ ਚੋਣ ਲੱਗ ਜਾਂਦੇ ਨੇਗੇ। ਸ਼ੈੱਡ ਪਾਇਆ ਹੋਇਆ, ਫਿਰ ਵੀ ਦੂਰ ਤੱਕ ਟੈਂਟ ਲੱਗਿਆ ਹੁੰਦਾ ਗਾ, ਫਿਰ ਉਹ ਖਰਾਬ ਹੋਣ ਲੱਗ ਜਾਂਦਾ, ਫਿਰ ਮੀਂਹ ਪੈਣ ਲੱਗ ਜਾਂਦਾ ਗਾ। ਅਤੇ ਅਸੀਂ ਵੀ ਸ਼ਾਇਦ ਭਿੱਜ ਜਾਈਏ, ਹੁਣ ਦੇਖਦੇ ਹਾਂ ਜਲਦੀ ਜਲਦੀ ਚੱਲੀਏ, ਫਿਰ ਵੀ ਟਾਈਮ ਲੱਗ ਜਾਊ ਜਾਣ 'ਤੇ, 10 ਮਿੰਟ ਦਾ ਰਸਤਾ ਤਾਂ ਹੈਗਾ ਜਾਣ ਦਾ। ਲਓ ਜੀ, ਆਪਾਂ ਪਹੁੰਚ ਗਏ ਦੁਕਾਨ 'ਤੇ, ਖੂਬ ਰੌਣਕ ਲੱਗੀ ਹੋਈ ਦੁਕਾਨ 'ਤੇ। ਅਤੇ ਮਠਿਆਈਆਂ ਤੁਸੀਂ ਵੀ ਖਾ ਲਓ। ਅਤੇ ਸਾਰੀਆਂ ਮਠਿਆਈਆਂ ਆਪਣੇ ਸ਼ੁੱਧ ਬਣਾਈਆਂ ਹੋਈਆਂ ਨੇ, ਸਾਰੀਆਂ ਦੁੱਧ ਨਾਲ ਬਣਾਈ ਹੋਈਆਂ ਨੇ, ਗੁਲਾਬ ਜਾਮਣ, ਸਾਰੀ ਮਠਿਆਈ ਬਹੁਤ ਸ਼ੁੱਧਤਾ ਨਾਲ ਬਣਾਈ ਹੁੰਦੀ ਹੈਗੀ। ਅਤੇ ਬਹੁਤ ਵਧੀਆ ਰੌਣਕ ਲੱਗੀ ਹੋਈ ਹੈ। ਅਤੇ ਮੀਂਹ ਥੋੜ੍ਹਾ ਹਲਕਾ ਜਿਹਾ ਗਾ ਅਤੇ ਅੱਗੋਂ ਸਮਾਨ ਚੱਕ ਦਿੱਤਾ ਗਾ ਅਤੇ ਥੋੜ੍ਹੇ ਸਿਸਟਮ ਹੱਲ ਜਾਂਦਾ ਜਦੋਂ ਮੀਂਹ ਪੈਣ ਲੱਗ ਜਾਂਦਾ ਗਾ। ਅਸੀਂ ਆਪਣਾ ਦੁਕਾਨ ਦਾ ਬਾਹਰਲਾ ਵਿਊ ਤੁਸੀਂ ਦੇਖ ਸਕਦੇ ਹੋਗੇ। ਕਰਮੀ ਨੇ ਬਣਾਈ ਸੀ ਇੱਥੇ ਵੀਡੀਓ। ਦੇਖੋ ਕਾਫੀ ਮੀਂਹ ਆ ਗਿਆ ਉਹਦੇ ਨਾਲ। ਅਸੀਂ ਇੱਧਰ ਬਾਹਰ ਚਲੇ ਗਏ ਸੀ ਪਾਰਕ ਦੇ ਵਿੱਚ।
ਸਾਰੇ ਆਪਣੇ ਆਪਣੇ ਕੰਮ ਲੱਗੇ ਨੇ, ਆਪਣੀ ਆਪਣੀ ਡਿਊਟੀ ਤੇ ਨਾ, ਕਿਸੇ ਪੈਸੇ ਦੀ ਡਿਊਟੀ, ਕਿਸੇ ਦੀ ਸਮਾਨ ਪੱਕਦੇ ਦੀ ਡਿਊਟੀ ਤੇ ਕਿਸੇ ਦੀ ਕਸਟਮਰ ਅਟੈਂਡ ਕਰਨ ਦੀ ਡਿਊਟੀ, ਸਾਰੇ ਵੱਖੋ ਵੱਖ ਡਿਊਟੀ ਲੱਗੇ ਹੋਏ ਨੇ। ਤੇ ਫਿਰ ਡਿਊਟੀ ਨਾਲ ਕੰਮ ਹੁੰਦਾ ਨਾ, ਤੇਰੀ ਵੀ ਬਣਨੀ ਜ਼ਿੰਮੇਵਾਰੀ ਡਿਊਟੀ ਤੇ ਨਿਭਾਉਣੀ, ਤੇਰੀ ਵੀ ਰੱਖੜੀ ਬਣ ਗਈ ਨਾ।
ਆਪਣੇ ਕੋਲ ਤੁਹਾਡੇ ਟਿੱਕਾ ਮੱਥਾ ਜਨਾਬ ਤਾਂ ਨਹੀਂ।
ਮੰਮੀ ਮਾਸਟਰ ਫਿਰ ਜਾਂਦੇ ਆ, ਉੱਥੇ ਜਾਂਦੇ ਨਹੀਂ ਫਿਰ ਆਪਾਂ।
ਲੋ ਜੀ, ਲੱਗ ਰੱਖੜੀ ਬੰਨਣ।
ਆ ਗਈ ਹੋਣੀ ਹੱਲੇਬਾਜੀ ਇੱਕ ਵਾਰ।
ਮੰਮੀ, ਜਦ ਰੱਖੜੀ ਬੰਨੀ ਤੇ ਮੈਂ ਚਾਕਲੇਟ ਲੈ ਲਈ।
ਲੋ ਜੀ, ਆਪਣੇ ਇੱਥੇ ਕੁਝ ਪਿਕਚਰ ਲਈਆਂ ਨੇਗੀਆਂ ਨਾ ਰੱਖੜੀ ਦੀਆਂ, ਕਿਉਂਕਿ ਵੀਡੀਓ ਨਹੀਂ ਬਣਾਈ ਗਈ, ਵੀਰੇ ਨੂੰ ਜਲਦੀ ਸੀਗੀ ਤੇ ਰੱਖੜੀ ਆਪਣੇ ਬੰਨ੍ਹ ਦਿੱਤੀ ਹੈਗੀ। ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।